ਹੀਰ ਦਾ ਬਾਪ ਨੂੰ ਜਵਾਬ। ਨਹੀਂ ਔੜਦੀ ਬਾਬਲਾ ਗੱਲ ਕਾਈ, ਜਾਣ ਬੁੱਝ ਕੇ ਨਹੀਂ ਕਸੂਰ ਹੋਇਆ। ਜਦੋਂ ਢੁੱਕਿਆ ਰਾਂਝਣਾ ਚਾਕ ਨੇੜੇ, ਦਿਲ ਸਭ ਜਹਾਨ ਤੋਂ ਦੂਰ ਹੋਇਆ। ਮੈਨੂੰ ਸਭ ਸਿਆਣਪਾਂ ਭੁੱਲ ਗਈਆਂ, ਚੜ੍ਹਿਆ ਜਦੋਂ ਦਾ ਇਸ਼ਕ ਸਰੂਰ ਹੋਇਆ। ਲੂੰ ਲੂੰ ਵਿੱਚ ਰਾਂਝਣਾ ਵਸਿਆ ਏ, ਅੰਦਰ ਜਾਪਦਾ ਏ ਨੂਰੋ ਨੂਰ ਹੋਇਆ। ਮੇਰੀ ਰੂਹ ਵਿੱਚ ਵੰਝਲੀ ਕੂਕਦੀ ਏ, ਸ਼ੋਪ ਗੀਤ ਤੋਂ ਚਿੱਤ ਰੰਜੂਰ ਹੋਇਆ। ਬੋਲਾਂ ਝੂਠ ਨਾ ਬਾਬਲਾ ਸਹੁੰ ਤੇਰੀ, ਮੈਥੋਂ ਇਸ਼ਕ ਦਾ ਫੇਲ ਜ਼ਰੂਰ ਹੋਇਆ। ਵਹੀ ਰੱਖ ਲੈ ਸੌ ਪਾਬੰਦੀਆਂ ਦੇ, ਰਿਸਦਾ ਰਹੇਗਾ ਜੋ ਨਾਸੂਰ ਹੋਇਆ। ਕਾਹਨੂੰ ਰਾਂਝਣੇ ਚਾਕ ਤੇ ਤੂੰ ਮੋੜਦਾ ਏ, ਹੋਇਆ ਸਾਹਿਬ ਨੂੰ ਜੋ ਮਨਜ਼ੂਰ ਹੋਇਆ, ਹੋਇਆ ਸਾਹਿਬ ਨੂੰ ਜੋ ਮਨਜ਼ੂਰ ਹੋਇਆ।